ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਜੇ ਸੂਇਆ ਸਵਾਇਆ ਨਗਦ ਆਪਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਵੋ, ਤੇ ਜੇ ਕੋਈ ਗੱਭਣ ਪਸ਼ੂ ਆ ਤਾਂ ਆਪਦਾ ਚੇਪਾ ਕੱਢ ਕੇ ਜਾਂ ਦਾ ਚੈੱਕ ਪਾਸ ਕਰਾ ਕੇ ਜ਼ਰੂਰ ਲਵੋ, ਤਾਂ ਜੋ ਤੁਹਾਨੂੰ ਕੱਲ੍ਹ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੇ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਤਸੱਲੀ ਜ਼ਰੂਰ ਕਰੋ। ਜੇ ਕੋਈ ਵੀਰ ਆਪਦੀ ਨਹੀਂ ਤਸੱਲੀ ਕਰਾ ਚਾਹੁੰਦਾ ਨਹੀਂ ਜਾਂ ਚੈੱਕ ਪਾਸ ਨਹੀਂ ਕਰਾਉਂਦਾ ਗਾ, ਉਹਦਾ ਜ਼ਿੰਮੇਵਾਰ ਆਪ ਹੋਊਗਾ, ਕਿਉਂਕਿ ਮਾਲਕ ਦੀ ਕਰਾਈ ਹੁੰਦੀ ਹੈਗੀ, ਗਾਂਹ ਆਪਣੀ ਜ਼ਿੰਮੇਵਾਰੀ ਇਹ ਕਰਾਉਣ ਦੀ ਬਣਦੀ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਆਪਾਂ ਜਾਂਗੇ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ ਬਾਈ।
ਨਾਂ ਛਿੰਦਾ ਜੀ, ਪਿੰਡ ਲੰਗਿਆਣਾ ਪੁਰਾਣਾ।
ਠੀਕ ਆ ਬਾਈ। ਤੇ ਬਾਈ, ਜਿਹੜੀ ਆ ਵੈੜ ਵਿਕਾਊ ਤੇ ਕਿਹੜਾ ਸੂਆ?
ਇਹ ਤੀਜੇ ਸੂੰਦੀ ਹੈ ਜੀ ਹੁਣ।
ਠੀਕ ਆ ਜੀ।
ਹਾਂਜੀ।
ਕੀ ਡਿਟੇਲ ਇਹਦੀ ਬਾਈ?
ਇਹ 4 ਮਹੀਨੇ ਗੱਭਣ ਆ, ਚੈੱਕ ਪਾਸ ਆਪਣੀ ਤੋਂ ਚੈੱਕ ਕਰਾਈ ਆ।
ਠੀਕ ਹੈ ਜੀ। ਚੈੱਕ ਪਾ। ਠੀਕ ਹੈ ਜੀ।
ਤੇ 8 ਕਿਲੋ ਦੁੱਧ ਆ, ਆਪਾਂ ਦੋ ਡੰਗ ਚੋ ਕੇ ਲੈ ਗਈ ਆ ਤੇ ਮੱਝ ਦੀ ਨਾਲ ਲਈ ਹੋ ਗਿਆ ਜੀ।
ਠੀਕ ਹੈ ਜੀ।
ਤੇ ਹਾਂ, ਕੱਲੀ ਰਹਿ ਗਈ।
ਚੈੱਕ ਪਾਸ ਕਨਫਰਮ ਆ?
ਹਾਂ, ਆਪਾਂ ਬਾਈ ਦੇਣੀ ਨਹੀਂ ਬਾਈ, ਚੈੱਕ ਕਰਾ ਕੇ ਦੇਣੀ ਆ ਜੀ ਉਹਨਾਂ ਨੇ।
8 ਕਿਲੋ ਕੰਡੇ ਵਾਲਾ।
ਹਾਂ ਹਾਂਜੀ।
ਠੀਕ ਆ ਬਾਈ, ਤੋਰ ਲਈ ਮਾੜਾ ਜਿਹਾ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਵਾ, ਵਜਨ ਵਜਨ ਬਹੁਤ ਹੈਗਾ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 8 ਕਿਲੋ ਦੁੱਧ ਜਿਹੜਾ ਦੋ ਟਾਈਮ ਕੰਡੇ ਵਾਲਾ ਆਪਾਂ ਚੋ ਲੈਣਾ ਵਾ। ਵੱਡੀ ਵੁੱਡੀ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋਗੀ, ਹਾਥੀ ਜਿੱਡੀ ਹੈਗੀ। ਵਜਨ ਵਜਨ ਬਹੁਤ, ਥਣਾ ਸਾਇਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ ਥਣ ਹੈਗਾ। ਦੂਜੇ ਸੂਏ ਸੂਈ ਵੀ ਆ, ਤੀਜੇ ਸੂਏ ਲਈ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈਗਾ। ਦੁੱਧ ਜਿਹੜਾ ਕੰਡੇ ਵਾਲਾ 8 ਕਿਲੋ ਹੈਗਾ।
ਮਰਜ਼ੀ ਬਹਿ
ਠੰਡੀ ਸੀਲ ਆ ਗਈ, ਥਣਾ ਸਾਇਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ।
ਜਾਂ ਮਰਜ਼ੀ ਬੈਠੇ।
ਬੋਦੀ ਬਾਦੀ ਚੰਗੀ ਹੈਗੀ, ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਮੁੱਲ ਬਾਈ ਇਹਦਾ?
ਮੁੱਲ ਦਾ 42,000 ਰੁਪਏ।
ਵਿੱਚੋਂ ਮਾਣ ਤਾਣ?
ਹਾਂ, ਕਰਾਂਗੇ ਫੁੱਲ ਮਾਨਦਾ।
ਲੋ ਦੋਸਤੋ, 42,000 ਰੁਪਏ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ, ਜਮਾਂ ਜਾਇਜ਼ ਡਿਮਾਂਡ ਆ ਗਈ।
ਦੁੱਧ ਵੀ 35-36 ਲੀਟਰ ਦਿੰਦੀ ਰਹੀ ਹੈ ਜੀ।
ਠੀਕ ਆ, ਮਾਲਕ ਦਾ ਦੁੱਧ 35-36 ਲੀਟਰ ਦਿੰਦੀ ਰਹੀ ਆ ਵਾ।
ਹਾਂ ਹਾਂਜੀ।
ਜਿਹਦੇ ਪਸੰਦ ਆਊਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਵਾ। ਤਸੱਲੀ ਪਰਖ ਤੁਸੀਂ ਆਪਦੀ ਕਰਨੀ ਆ, ਚੈੱਕ ਪਾ ਤੁਸੀਂ ਕਰਾ ਕੇ ਲਿਜਾਣੀ ਆ, ਬਾਈ ਕਰਾ ਕੇ ਲਿਆਇਆ ਵਾ।
ਹਾਂ, ਆਪਦਾ ਚੈੱਕ ਕਰਾ ਕੇ, ਸਾਡਾ ਠੰਡਾ ਟੀਕਾ ਲਵਾਇਆ ਆਪਦਾ ਵੀ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।